ਜਲੰਧਰ ਵੈਸਟ ਜਿਮਨੀ ਚੋਣਾਂ ਚੱਲ ਰਹੀਆਂ ਨੇ। ਇਸ ਜਿਮਨੀ ਚੋਣਾਂ ਦੇ ਵਿੱਚ ਜਲੰਧਰ ਦੇ ਵਿੱਚ ਕਈ ਮੁੱਦੇ ਨੇ, ਜਿਸ ਨੂੰ ਲੈ ਕੇ ਲਗਾਤਾਰ ਸਾਰੀਆਂ ਹੀ ਸਿਆਸੀਆਂ ਪਾਰਟੀਆਂ ਜਿਹੜੀਆਂ ਨੇ ਇਸ ਵਕਤ ਘੋਲ ਘੋਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ 10 ਅਹਿਮ ਮੁੱਦੇ ਜਿਹੜੇ ਨੇ ਉਹ ਚੱਕੇ ਨੇ, ਜੋ ਕਿ ਜਲੰਧਰ ਵੈਸਟ ਦੇ ਵਿੱਚ ਹੋਣ ਵਾਲੇ ਨੇ। ਜੇਕਰ ਉਹ ਜਿੱਤਦੇ ਨੇ ਤੇ 10 ਇਹਨਾਂ ਕੰਮਾਂ ਨੂੰ ਸਭ ਤੋਂ ਪਹਿਲਾਂ ਪਹਿਲ ਦਿੱਤੀ ਜਾਵੇਗੀ। ਪਵਨ ਕੁਮਾਰ ਟੀਨੂੰ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਟੀਨੂੰ ਸਾਹਿਬ, ਸਿਆਸੀ ਗਲਿਆਰਿਆਂ ਦੀ ਗੱਲ ਕਰ ਲਈਏ ਜਾਂ ਫਿਰ ਸਿਆਸੀ ਲੀਡਰਾਂ ਦੀ ਗੱਲ ਕਰ ਲਈਏ, ਉਹ ਕਹਿੰਦੇ ਬਈ ਇੰਨਾ ਚਿਰ ਹੋ ਗਿਆ ਸਰਕਾਰ ਦੇ ਵਿੱਚ, ਸਰਕਾਰ ਤੋਂ ਪਹਿਲਾਂ ਕੰਮ ਨਹੀਂ ਹੋਏ ਜੋ ਹੁਣ 10 ਵਾਅਦੇ ਦੁਬਾਰਾ ਤੋਂ ਲਿਆ ਕੇ ਜਿਹੜੇ ਉਹ ਗਿਣਾਉਣ ਲੱਗ ਪਏ ਨੇ।
ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਲੋਕਾਂ ਨੇ, ਵੈਸਟ ਹਲਕੇ ਦੇ ਲੋਕਾਂ ਨੇ, ਉਹ ਲੋਕਾਂ ਨੂੰ ਪਿੱਠ ਦਿਖਾ ਕੇ, ਠੁੱਡ ਮਾਰ ਕੇ ਲੋਕਾਂ ਦੇ ਫੈਸਲੇ ਤੇ ਬਹੁਤ ਦੌੜ ਗਏ।
ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਹੈ ਕਿ ਆਪਾਂ ਝੁਰਮੁਰ ਜਿਹਾ ਨਾ ਬਣਾਈਏ ਔਰ ਕੁਰਸੀਆਂ ਲੱਗੀਆਂ ਆ, ਸਾਰੇ ਬੰਦੇ ਆਪਣੇ ਆਪਣੀ ਕੁਰਸੀਆਂ ਤੇ ਬਹਿ ਜਾਓ। ਜਿਹੜੀ ਫੋਟੋ ਸੈਸ਼ਨ ਕਰਾਉਣੀ ਆ, ਮੈਂ ਕਹਿੰਦੇ ਹੋ ਗਿਆ ਕਿ ਸਾਰੇ ਜਣੇ ਬਹਿ ਜਾਓ।
ਹਰ 117 ਹਲਕਿਆਂ 'ਚ, ਹਰ ਹਲਕੇ 'ਚ ਮੁੱਖ ਮੰਤਰੀ ਜੀ ਨੇ ਜਾ ਕੇ ਕੰਮ ਨਹੀਂ ਕਰਨੇ ਹੁੰਦੇ, ਉਹ ਹਰ ਹਲਕੇ 'ਚ ਇੱਕ ਐਮਐਲਏ ਹੁੰਦਾ ਹੈ, ਉਹਨੇ ਕੰਮ ਕਰਨੇ ਹੁੰਦੇ, ਉਹਨੇ ਜਾ ਕੇ ਮੁੱਖ ਮੰਤਰੀ ਜੀ ਕੋਲੋਂ, ਸਰਕਾਰ ਕੋਲੋਂ ਫੰਡਸ ਲੈ ਕੇ ਆਉਣੇ ਹੁੰਦੇ।
ਪਹਿਲੀਆਂ ਜਿਹੜੀਆਂ ਦੋ ਲਾਈਨਾਂ ਐਮਐਲਏ ਦਾ ਕੰਮ ਤੌਰ ਤੇ ਛੱਡ ਦਿੱਤੀਆਂ ਜਾਣ ਔਰ ਖੱਬੇ ਪਾਸੇ ਜਿਹੜੇ ਹੈਗੇ ਆ ਮੀਡੀਆ ਵਾਸਤੇ ਬੈਠਣ ਨੂੰ ਸਥਾਨ ਹੈਗਾ ਆ, ਉਹ ਮੀਡੀਆ ਵਾਲੇ ਇੱਧਰ ਆ ਜਾਣ।
ਪਰ ਜਿਨ੍ਹਾਂ ਨੂੰ ਵੈਸਟ ਹਲਕੇ ਦੇ ਲੋਕਾਂ ਨੇ ਜਿਤਾਇਆ,
ਬਾਕੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਆਪਣੀਆਂ ਕੁਰਸੀਆਂ ਤੇ ਬੈਠਣ।
ਉਹ ਪਿੱਠ ਦਿਖਾ ਕੇ ਚਲੇ ਗਏ। 2 ਸਾਲ ਬਰਬਾਦ ਹੋ ਗਏ ਜਲੰਧਰ ਵੈਸਟ ਦੇ। ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਸੀ। ਇੱਥੇ ਪੀਣ ਵਾਲੇ ਪਾਣੀ ਦੇ ਟਿਊਬਵੈੱਲ ਲਵਾਉਂਦੇ, ਸੀਵਰੇਜ ਨਵਾਂ ਪਵਾਉਂਦੇ, ਲਾਈਟਾਂ ਠੀਕ ਕਰਵਾਉਂਦੇ, ਸੜਕਾਂ ਬਣਵਾਉਂਦੇ, ਗਲੀਆਂ ਬਣਵਾਉਂਦੇ, ਬੱਚਿਆਂ ਲਈ ਸੋਹਣੇ ਜਿੰਮ ਬਣਾ ਕੇ ਦਿੰਦੇ, ਗਰਾਊਂਡਾਂ ਬਣਾ ਕੇ ਦਿੰਦੇ, ਪਾਰਕ ਬਣਾਉਂਦੇ, ਲੋਕਾਂ ਦੇ ਵਿੱਚ ਰਹਿੰਦੇ, ਪਰ ਉਹ ਦੌੜ ਗਏ। ਤੁਸੀਂ ਦੇਖੋ, ਕੋਈ ਵੀ ਬੰਦਾ ਐਮਐਲਏ ਦੀ ਇਲੈਕਸ਼ਨ ਲੜਦਾ ਨਾ, ਉਹਦੇ ਮਨ ਦੀ ਇਹ ਇੱਛਾ ਹੁੰਦੀ ਕਿ ਮੈਂ ਰੂਲਿੰਗ ਪਾਰਟੀ 'ਚ ਜਿੱਤਾਂ,
ਹੂੰ
ਸਾਡੀ ਸਰਕਾਰ ਬਣ ਜਾਵੇ। ਉਹ ਕਿਉਂ? ਤਾਂ ਕਿ ਉਹ ਐਮਐਲਏ ਕੰਮ ਕਰ ਸਕੇ। ਤੇ ਸ਼ੀਤਲ ਅੰਗੁਰਾਲ ਜੀ ਜਿੱਤੇ ਤਾਂ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਬਣੀ, ਪਰ ਫਿਰ ਵੀ ਉਹ ਕੰਮ ਨਹੀਂ ਕਰਾ ਸਕੇ।
ਹੂੰ
ਸੋ ਚਲੋ, ਹੁਣ 2 ਸਾਲ ਬਾਅਦ ਲੋਕਾਂ ਨੂੰ ਫਿਰ ਮੌਕਾ ਮਿਲ ਗਿਆ।
ਹੂੰ
ਜਿਹੜੇ ਕੰਮ ਰਹਿ ਗਏ ਹੁਣ ਆਮ ਆਦਮੀ ਪਾਰਟੀ ਕਰਾਏਗੀ। ਅਸੀਂ ਜਿੰਮਾ ਲੈ ਰਹੇ ਹੁਣ, ਅਸੀਂ ਜਿੰਮਾ ਲੈ ਰਹੇ ਹਾਂ।
ਉਹ ਤਾਂ ਕਹਿ ਰਹੇ ਨੇ ਬਈ ਕੋਈ ਵੀ ਕੰਮ ਕਰਾਉਣਾ ਹੁੰਦਾ ਸੀ, ਭਗਵੰਤ ਸਿੰਘ ਮਾਨ ਹੋਰਾਂ ਨੂੰ ਫੋਨ ਲਾਓ, ਉਹਨਾਂ ਦਾ ਫੋਨ ਨਹੀਂ ਜਾਂਦਾ ਸੀ। ਜੇ ਕੋਈ ਚੱਕਦਾ ਵੀ ਸੀ ਤੇ ਉਹ ਕਹਿੰਦਾ ਕਿ ਬਈ ਦਿੱਲੀ ਆ ਜਾਓ, ਦਿੱਲੀ ਤੋਂ ਹੀ ਕੰਮ ਸਾਰੇ ਨੇ ਉਹ ਜਿਹੜੇ ਚੱਲਦੇ ਨੇ। ਬਾਰ-ਬਾਰ ਮੈਨੂੰ ਦਿੱਲੀ ਜਾਣਾ ਪੈਂਦਾ ਸੀ ਤੇ ਦਿੱਲੀ ਜਾਵਾਂ ਤਾਂ ਦਿੱਲੀ ਵੀ ਕੋਈ ਕੰਮ ਨਹੀਂ ਹੁੰਦਾ।
ਉਹ ਝੂਠ ਬੋਲਦੇ ਆ। ਜਦੋਂ ਤੁਸੀਂ ਪੁੱਠੇ ਸਿੱਧੇ ਕੰਮ ਕਹੋਗੇ ਆਪਣੇ ਲੀਡਰ ਨੂੰ, ਚੀਫ ਮਿਨਿਸਟਰ ਸਾਹਿਬ ਨੂੰ, ਤਾਂ ਸਾਰੇ ਤਾਂ ਕੰਮ ਫਿਰ ਹੁੰਦੇ ਨਹੀਂ ਨਾ। ਤੁਸੀਂ ਡਿਵੈਲਪਮੈਂਟ ਦੇ ਕੰਮ ਦੱਸੋ, ਤੁਸੀਂ ਕੋਈ ਚੰਗੇ ਕੰਮ, ਸੁਧਾਰ ਦੇ ਕੰਮ ਦੱਸੋ, ਨਸ਼ਾ ਬੰਦ ਕਰਨ ਦੇ ਕੰਮ ਦੱਸੋ, ਦੜੇ ਸੱਟੇ ਨੂੰ ਚੁਕਾਉਣ ਦੇ ਕੰਮ ਦੱਸੋ, ਤਾਂ ਮੁੱਖ ਮੰਤਰੀ ਜੀ ਕਰਦੇ ਆ।
ਔਰ ਜੇ ਤੁਸੀਂ ਟੇਢੇ ਮੇਢੇ ਕੰਮ ਦੱਸੋਗੇ ਤੇ ਭਗਵੰਤ ਸਿੰਘ ਮਾਨ ਜੀ ਕੋਲੋਂ ਤਾਂ ਆਪਾਂ ਉਮੀਦ ਨਹੀਂ ਕਰ ਸਕਦੇ ਕਿ ਉਹ ਨਸ਼ੇ ਵਾਲੇ ਦੜੇ ਸੱਟੇ ਦੇ ਕੰਮ ਕਿਸੇ ਐਮਐਲਏ ਦੇ ਕਰਾਉਣਗੇ।
ਅੱਛਾ, ਉਹ ਤਾਂ ਕਹਿੰਦੇ ਨੇ ਕਿ ਬਈ ਮੈਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਗਿਆ ਭਗਵੰਤ ਸਿੰਘ ਮਾਨ ਹੋਰਾਂ ਕੋਲ, ਉਹਨਾਂ ਨੇ ਮੀਟਿੰਗ ਦਾ ਟਾਈਮ ਹੀ ਨਹੀਂ ਦਿੱਤਾ। ਮੈਂ ਘਰ ਆਪਣੇ ਇਲਾਕੇ ਦੇ ਨਿਵਾਸੀਆਂ ਦੀ ਗੱਲ ਸੁਣਨ ਦੀ ਜਦੋਂ ਗਿਆ, ਉਹਨਾਂ ਨੂੰ ਕਹਿਣ ਗਿਆ ਕਿ ਮੇਰੇ ਇਲਾਕੇ ਦੇ ਵਿੱਚ ਜਿਹੜੀ ਹੈ ਉਹ ਸੜਕਾਂ ਨੂੰ ਲੈ ਕੇ ਦਿੱਕਤ ਹੈ, ਮੈਨੂੰ ਫੰਡ ਜਾਰੀ ਕੀਤਾ ਜਾਵੇ, ਉਦੋਂ ਵੀ ਭਗਵੰਤ ਸਿੰਘ ਮਾਨ ਹੋਰਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਮੈਂ ਇਹਨੂੰ ਨਸ਼ੇ ਨੂੰ ਜ਼ਿਆਦਾ ਟਾਰਗੇਟ ਕਰ ਰਹੇ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਆਮ ਤੁਸੀਂ ਭਾਰਗੋ ਕੈਂਪ 'ਚ ਜਾ ਕੇ ਪੁੱਛ ਲਓ, ਤੁਸੀਂ ਇਸ ਇਲਾਕੇ 'ਚ ਜਾ ਕੇ ਪੁੱਛ ਲਓ, ਜਿਹੜੇ ਨਸ਼ਾ ਵੇਚਣ ਵਾਲੇ ਹੁੰਦੇ ਸੀ ਉਹ ਬੀਜੇਪੀ ਦੇ ਜਿਹੜੇ ਉਮੀਦਵਾਰ ਆ ਉਹਨਾਂ ਦੀ ਗੱਡੀ 'ਚ ਬੈਠੇ ਹੁੰਦੇ ਸੀ।
ਸਾਰੇ ਬੈਠ ਜਾਓ, ਬੈਠ ਜਾਓ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ। ਦੇਖ ਲਓ, ਸਾਡੀਆਂ ਭੈਣਾਂ ਬੜੀਆਂ ਵਧੀਆ ਬੈਠੀਆਂ ਹੈ ਤੇ ਆਪਾਂ ਨਹੀਂ ਬੈਠ ਰਹੇ, ਤੁਸੀਂ ਸਾਰੇ ਬੈਠ ਜਾਓ, ਬਿਠਾਓ ਸਾਰਿਆਂ ਨੂੰ।
ਨਸ਼ਾ ਤਸਕਰ ਤਾਂ ਇਹਨਾਂ ਦੀਆਂ ਗੱਡੀਆਂ ਝੂਟਦੇ ਸੀ, ਕੁਝ ਫੜੇ ਗਏ ਹੁਣ ਇਹਨਾਂ ਦੇ ਜਾਣ ਤੋਂ ਬਾਅਦ, ਕੁਝ ਫੜੇ ਜਾਣਗੇ, ਛੱਡਣਾ ਕੋਈ ਨਹੀਂ। ਆਹ ਇਲੈਕਸ਼ਨ ਨਿਬੜ ਲੈਣ ਦਿਓ ਤੇ ਇਸ ਹਲਕੇ ਚੋਂ ਨਸ਼ਾ,
ਸਾਰੇ ਆਪਣੀਆਂ ਆਪਣੀਆਂ ਕੁਰਸੀਆਂ ਤੇ ਬੈਠ ਜਾਓ, ਪਿੱਛੇ ਕੁਰਸੀਆਂ ਪਈਆਂ, ਤੁਸੀਂ ਇੱਥੇ ਰਸ਼ ਨਾ ਪਾਓ, ਫੋਟੋ ਸੈਸ਼ਨ ਬੰਦ ਕਰ ਦਿਓ।
ਦੜਾ ਸੱਟਾ ਇਹ ਖਤਮ ਕਰਨਾ ਤੇ ਇੱਥੇ ਕੰਮ ਕਰਕੇ ਦਿਖਾਉਣਾ ਆ, ਜਿਹੜੀਆਂ ਲੋਕਾਂ ਦੀਆਂ ਜ਼ਰੂਰਤਾਂ ਉਹ ਪੂਰੀਆਂ ਕਰਨਾ।
ਸਾਰੇ ਆਪਣੀਆਂ ਆਪਣੀਆਂ ਕੁਰਸੀਆਂ ਤੇ ਬੈਠੋ। ਅਰਜੁਨ ਜੀ, ਅਰਜੁਨ ਜੀ, ਸਾਰਿਆਂ ਨੂੰ ਕੁਰਸੀਆਂ ਤੇ ਬਿਠਾਓ।
ਸ਼ੀਤਲ ਅਗੁਰਾਲ ਹੁਣੇ ਲਗਾਤਾਰ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਨੇ ਕਿ ਬਈ ਆਮ ਆਦਮੀ ਪਾਰਟੀ ਮੇਰੇ ਤੋਂ ਇੰਨੀ ਡਰ ਗਈ ਹੈ ਕਿ ਮੇਰੇ ਪੋਸਟਰ ਪਵਾਉਣੇ ਜਿਹੜੇ ਨੇ ਉਹਨਾਂ ਨੇ ਸ਼ੁਰੂ ਕਰ ਦਿੱਤੇ ਨੇ।
ਸਾਡੇ ਵਿੱਚ ਹਲਕਾ ਸਾਹਨੇਵਾਲ ਤੋਂ ਸਾਡੇ ਐਮਐਲਏ ਹਰਮੀਤ ਸਿੰਘ ਮੁੰਡੀਆਂ ਜੀ, ਹਲਕਾ ਰੋਪੜ ਤੋਂ ਦਿਨੇਸ਼ ਚੱਢਾ ਜੀ, ਹਲਕਾ ਸਰਦੂਲਗੜ੍ਹ ਤੋਂ ਗੁਰਪ੍ਰੀਤ ਬਲਾਂਵਾਲੀ ਜੀ, ਹਲਕਾ ਫਤਿਹਗੜ੍ਹ ਸਾਹਿਬ ਤੋਂ ਲਖਵੀਰ ਸਿੰਘ ਰਾਏ ਜੀ, ਹਲਕਾ ਆਦਮਪੁਰ ਤੋਂ ਜੀਤਪਾਲ ਭੱਟੀ ਜੀ, ਹਲਕਾ ਫਿਲੌਰ ਤੋਂ ਪ੍ਰੇਮ ਕੁਮਾਰ ਜੀ ਪਹੁੰਚੇ ਨੇ।
ਦੇਖੋ, ਇਹ ਤਾਂ ਇਲਜ਼ਾਮ ਆ, ਇਹ ਫਰਸਟ੍ਰੇਸ਼ਨ ਦੀ ਨਿਸ਼ਾਨੀ ਆ ਸ਼ੀਤਲ ਜੀ ਦੀ। ਪੋਸਟਰ ਪਾੜਨ ਨਾਲ ਕਦੀ ਵੋਟਾਂ ਨਹੀਂ ਜੁੜਦੀਆਂ। ਮੈਂ ਉਹਨਾਂ ਨੂੰ ਕਹਿੰਦਾ ਜਾਓ ਤੂੰ ਭਰਾਵਾ ਦੋ ਪੋਸਟਰ ਸਾਡੇ ਪਾੜ ਲਾ, ਪਰ ਨਾਲ ਨਾਲ 2 ਸਾਲ ਦੀ ਆਪਣੀ ਪ੍ਰੋਗਰੈਸ ਵੀ ਦੱਸ,
ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਕੈਂਡੀਡੇਟ ਪਵਨ ਕੁਮਾਰ ਟੀਨੂ ਜੀ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਕੰਮ ਦੱਸ ਵੀ 2 ਸਾਲ 'ਚ ਤੁਸੀਂ ਕੀ ਕੀਤਾ। ਮੈਂ ਤਾਂ ਸੁਰਿੰਦਰ ਕੌਰ ਨੂੰ ਵੀ ਪੁੱਛਦਾ, ਮੈਂ ਤਾਂ ਕਾਂਗਰਸ ਦੇ ਉਮੀਦਵਾਰ ਨੂੰ ਵੀ ਪੁੱਛਦਾ ਵੀ ਤੁਸੀਂ ਦੱਸੋ, ਤੁਸੀਂ 5 ਸਾਲ ਸੀਨੀਅਰ ਡਿਪਟੀ ਮੇਅਰ ਰਹੇ, ਤੁਸੀਂ ਲਗਾਤਾਰ 20 ਸਾਲ ਕਾਉਂਸਲਰ ਰਹੇ ਸਰਕਾਰਾਂ 'ਚ, ਤੁਸੀਂ ਵੈਸਟ ਹਲਕੇ ਦੀ ਨੁਹਾਰ ਕਿਉਂ ਨਹੀਂ ਬਦਲ ਸਕੇ?
ਸਾਰੇ ਆਪਣੀਆਂ ਆਪਣੀਆਂ ਕੁਰਸੀਆਂ ਤੇ ਬੈਠ ਜਾਓ ਤੇ ਆਪਾਂ ਜਿਹੜਾ ਇਸ ਪ੍ਰੋਗਰਾਮ ਨੂੰ ਸ਼ੁਰੂ ਕਰ ਸਕੀਏ। ਪਤਾ ਨਹੀਂ ਸੁਣ ਨਹੀਂ ਰਹੇ ਸਾਰੇ, ਅਗਲਾ ਜੀ ਤੁਹਾਨੂੰ ਨੀਚੇ ਜਾਣਾ ਪੈਣਾ, ਜਾਓ
ਤੁਸੀਂ ਆਪਣੀਆਂ ਵਾਰਡਾਂ 'ਚ ਵੀ ਪੀਣ ਵਾਲਾ ਪਾਣੀ ਨਹੀਂ ਮੁਹੱਈਆ ਕਰਾ ਸਕੇ, ਤੁਸੀਂ ਸੀਵਰੇਜ ਨਹੀਂ ਚੰਗਾ ਕਰਵਾ ਸਕੇ, ਤੁਸੀਂ ਕਿਉਂ ਨਹੀਂ ਆਪਣੇ ਆਪਣੇ ਘਰਾਂ ਦੇ ਆਲੇ ਦੁਆਲੇ ਨਸ਼ਾ ਬੰਦ ਕਰਾਇਆ?
ਸਾਡੇ ਵਿੱਚ ਚੇਅਰਮੈਨ ਸਾਹਿਬਾਨ
ਮੈਂ ਤਾਂ ਕਾਂਗਰਸ ਨੂੰ ਵੀ ਪੁੱਛਦਾ, ਕਿਉਂਕਿ ਹਾਲੇ 1 ਸਾਲ ਪਹਿਲਾਂ ਤੱਕ ਉਹਨਾਂ ਦੀ ਕਾਰਪੋਰੇਸ਼ਨ ਸੀ, ਸਮਾਰਟ ਸਿਟੀ ਪ੍ਰੋਜੈਕਟ ਵਿੱਚ ਘਪਲਾ ਹੋਇਆ, ਕਿਉਂ ਨਹੀਂ ਬੋਲੇ ਬੀਬੀ ਸੁਰਿੰਦਰ ਕੌਰ ਜੀ?
ਪਹੁੰਚੇ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਹਲਕਿਆਂ ਤੋਂ ਜਿੰਨੇ ਵੀ ਇੱਥੇ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਪਹੁੰਚੇ ਨੇ, ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਕੀ ਕਮਜ਼ੋਰੀ ਹੈ ਉਹਨਾਂ ਵਿੱਚ, ਕਿਉਂ ਨਹੀਂ ਬੋਲੇ? ਇਹ ਸਾਰੇ ਸਵਾਲ ਆ, ਪਰ ਛੱਡੋ, ਪਬਲਿਕ ਹੈ ਸਭ ਜਾਣਤੀ ਹੈ, ਅਸੀਂ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ।
ਸਾਡੇ ਵਿੱਚ ਬਲਦੇਵ ਸਿੰਘ ਪੰਨੂ ਜੀ ਪਹੁੰਚੇ ਨੇ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਪਵਨ ਕੁਮਾਰ ਟੀਨੂੰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਕਿਸੇ ਨੂੰ ਬਖਸ਼ਿਆ ਜਿਹੜਾ ਹੈ ਉਹ ਨਹੀਂ ਜਾਵੇਗਾ।
ਆਓ ਪੰਨੂ ਸਾਹਿਬ,
ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।
ਸਾਰੇ ਰਸ਼ ਨਾ ਪਾਓ, ਆਪਣੀਆਂ ਆਪਣੀਆਂ ਕੁਰਸੀਆਂ।